ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਆਪਣੇ ਕੰਮ ਬਾਰੇ ਡਿਟੇਲ ਚ ਦੱਸਦੇ ਹਾਂ ਥੋੜਾ ਜਿਹਾ। ਵੈਸੇ ਆਪਣੇ ਇੱਕ ਕੰਮ ਨਹੀਂ ਹੈਗੇ, ਆਪਾਂ ਕਈ ਕੰਮ ਚਲੋ ਬੰਦੇ ਨੂੰ ਵੈਸੇ ਕਰਨੇ ਚਾਹੀਦਾ, ਕੋਈ ਬਿਜ਼ਨਸ, ਜੋਬ ਕੋਈ ਵੀ ਆਪਾਂ ਨੂੰ ਕਰਨਾ ਚਾਹੀਦਾ, ਸਟੱਡੀ ਵੀ ਆਪਾਂ ਨੂੰ ਕਰਨੀ ਚਾਹੀਦੀ ਆ। ਚਲੋ ਆਪਾਂ ਸਾਰਾ ਕੁਝ ਹੀ ਕਰਦੇ, ਪਰ ਚਲੋ ਤੁਹਾਨੂੰ ਇੱਕ ਮੇਨ ਕੰਮ ਬਾਰੇ ਆਪਾਂ ਡਿਟੇਲ 'ਚ ਦੱਸ ਦਿਆਂਗੇ ਜੋ ਆਪਣਾ ਚਲੋ ਕਰ ਰਹੇ ਆਂਗੇ। ਆਪਣਾ ਕੰਮ ਹੈਗਾ ਕੱਪੜਿਆਂ ਦਾ, ਮੇਨ ਆਪਾਂ ਕੰਮ ਕਹਿ ਦਿੰਦੇ ਹਾਂ ਕੱਪੜਿਆਂ ਦੇ ਕੰਮ ਨੂੰ ਆਪਾਂ boutique ਦਾ ਹੁਣ ਨਾਮ ਦਿੱਤਾ ਗਿਆ ਜਿਹੜਾ ਜੋ ਹੈ ਨਾ ਵੀ ਆਪਾਂ boutique ਦਾ ਕੰਮ ਕਰਦੇ ਹਾਂ। ਜਿਵੇਂ ਸੂਟ ਲੈਣੇ ਆ ਕਿਸੇ ਨੇ ਤਾਂ ਉਹਨਾਂ ਨੂੰ ਫੋਟੋਆਂ ਭੇਜਣੀਆਂ ਹੈ ਨਾ, ਅਤੇ ਜਾਂ ਕਿਸੇ ਨੇ ਕਢਾਈ ਕਰਾਉਣੀ ਆ, ਹੈਂਡ ਵਰਕ, ਜਿੱਦਾਂ ਦਾ ਵੀ ਸੂਟ ਤਿਆਰ ਕਰਵਾਉਣਾ, ਦੁਪੱਟੇ ਕਰਾਉਣੇ ਨੇ ਨਾਲ ਹੈ ਨਾ, ਜੋ ਵੀ ਉਹਨਾਂ ਨੇ ਤਿਆਰ ਕਰਵਾਉਣਾ ਆਪਾਂ ਉਹਨਾਂ ਨੂੰ ਤਿਆਰ ਕਰਵਾ ਕੇ ਦਿੰਦੇ ਆਂਗੇ। ਆਪਾਂ ਸਟੋਕ ਨਹੀਂ ਰੱਖਦੇ ਹੈਗੇ, ਪਰ ਆਪਾਂ ਫੋਟੋਆਂ 'ਤੇ ਪਸੰਦ ਕਰਵਾਉਂਦੇ ਹਾਂ ਸੂਟ। ਜਿਵੇਂ ਕਿਸੇ ਨੇ ਫੋਟੋ 'ਤੇ ਸੂਟ ਪਸੰਦ ਕਰ ਲਿਆ, ਉਹਨੂੰ ਆਪਾਂ ਆਪਾਂ ਕੋਸ਼ਿਸ਼ ਕਰਦੇ ਜੇ ਆਪਣੇ ਏਰੀਏ 'ਚ ਨੇੜੇ ਆਪਾਂ ਜਾ ਸਕਦੇ ਹਾਂ ਤਾਂ ਉੱਥੇ ਅਸੀਂ ਜਾ ਕੇ ਵੀ ਦੇ ਕੇ ਆਉਂਦੇ ਆਂਗੇ। ਜਿਨ੍ਹਾਂ ਨੇ ਘਰੋਂ ਆ ਕੇ ਲੈ ਕੇ ਜਾਣੇ, ਘਰੋਂ ਵੀ ਲੈ ਜਾਂਦੇ ਆ, ਨਹੀਂ ਅਸੀਂ ਦੇ ਵੀ ਆਉਂਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ ਜੇ ਕੋਈ ਸਾਡੇ ਨੇੜੇ ਰਹਿੰਦੇ ਆ। ਬਾਕੀ ਆਪਣਾ ਪਿਆਰ ਦੀ ਗੱਲ ਹੁੰਦੀ ਆ ਕੋਈ ਹੈ ਨਾ, ਅਤੇ ਆਪਾਂ ਉਹਨਾਂ ਨੂੰ ਦਿੰਦੇ ਵੀ ਹੈਗੇ ਸੂਟ। ਜਿਵੇਂ ਬਾਹਰੋਂ ਵੀ ਆਪਾਂ ਨੂੰ ਔਡਰ ਆਉਂਦੇ ਨੇਗੇ, ਆਪਾਂ ਉਹਨਾਂ ਦੀ ਉਹਨਾਂ ਨੇ ਫੋਟੋ ਭੇਜ ਦੇਣੀ ਵੀ ਸਾਨੂੰ ਇੱਦਾਂ ਦਾ ਤਿਆਰ ਕਰਵਾ ਕੇ ਦੇ ਦਿਓ, ਆਪਾਂ ਉਹਨਾਂ ਨੂੰ ਉੱਦਾਂ ਦਾ ਹੀ ਸੇਮ ਤਿਆਰ ਕਰਵਾ ਕੇ ਕਢਾਈ ਦੇ ਵਿੱਚ ਜਾਂ ਹੈਂਡ ਵਰਕ ਦੇ ਵਿੱਚ ਜਿਹੜਾ ਵੀ ਕੱਪੜਾ ਉਹਨਾਂ ਨੇ ਲੈਣਾ, ਸਾਰੀ ਡਿਟੇਲ ਉਹ ਆਪਾਂ ਨੂੰ ਦੇ ਦਿੰਦੇ ਆ, ਆਪਾਂ ਉੱਦਾਂ ਹੀ ਉਹਨਾਂ ਨੂੰ ਸੇਮ ਤਿਆਰ ਕਰਵਾ ਕੇ ਦਿੰਦੇ ਹਾਂ। ਬਾਕੀ ਹੈ ਨਾ ਯਕੀਨ ਦੀ ਗੱਲ ਹੁੰਦੀ ਆ, ਜੇ ਆਪਾਂ ਹੁਣ ਕਹੀਏ ਕੁਝ ਹੋਰ ਹੈ ਨਾ ਅਤੇ ਕਰੀਏ ਕੁਝ ਹੋਰ, ਇਹ ਵੀ ਆਪਣੇ ਲਈ ਗਲਤ। ਆਪਾਂ ਕਿਸੇ ਨੂੰ ਹੁਣ ਆਪਾਂ boutique ਵਾਲਿਆਂ ਦਾ ਨਾਮ ਵੈਸੇ ਹੈ ਨਾ ਅੱਜ ਕੱਲ੍ਹ ਬਹੁਤ ਹਰੇਕ ਕੰਮ 'ਚ ਹੀ ਵੈਸੇ ਕਰਦੇ ਹੀ ਆ ਲੋਕ ਖਰਾਬੀ। ਕਈ ਹੁਣ boutique ਵਾਲੇ ਹੁਣ ਬਾਹਰੋਂ ਔਡਰ ਆਉਂਦੇ ਆ, ਬਸ ਉਹ ਦੇਖ ਲੈਂਦੇ ਵੀ ਇਹਨਾਂ ਕੋਲ ਪੈਸਾ ਗਾ। ਆਪਾਂ ਨੂੰ ਇਹ ਦੇਖ ਕੇ ਕਦੇ ਵੀ ਕੋਈ ਵੀ ਕੰਮ ਕਰਨਾ ਆਪਾਂ ਨੂੰ ਐਂ ਨਹੀਂ ਕਰਨਾ ਚਾਹੀਦਾ। ਉਹ ਦੇਖ ਲੈਂਦੇ ਆ ਉਹਨਾਂ ਤੋਂ ਹੈ ਨਾ ਪੈਸੇ ਇੰਨੇ ਲੈ ਲੈਂਦੇ ਆ, ਪਰ ਹੈ ਨਾ ਦਿਖਾ ਕੇ ਉਹਨਾਂ ਨੂੰ ਕੁਝ ਹੋਰ, ਕੱਪੜਾ ਬਿਲਕੁਲ ਘਟੀਆ ਭੇਜ ਦਿੰਦੇ ਆ ਵੀ ਨਾ ਉੱਥੋਂ ਫਿਰ ਉਹ ਮੋੜ ਸਕਣ ਨਾ ਕੁਝ ਕੀ ਹੈ ਨਾ ਕਰ ਸਕਦੇ ਨੇ ਉਹ। ਬਸ ਐਵੇਂ ਹੀ ਹੈ ਨਾ, ਫਰੋਡ ਵੀ ਬਹੁਤ ਹੋ ਰਹੇ ਆ। ਤੁਸੀਂ ਧਿਆਨ ਨਾਲ ਦੇਖ ਕੇ ਹੈ ਨਾ boutique ਵਾਲਿਆਂ ਨਾਲ, ਬਾਕੀ ਜਿਨ੍ਹਾਂ ਨਾਲ ਵੀ ਤੁਸੀਂ ਪਹਿਲਾਂ ਤੋਂ ਜਾਣ ਪਛਾਣ ਆ ਜਾਂ ਤੁਹਾਡੀ ਰਿਸ਼ਤੇਦਾਰੀ 'ਚ ਆ, ਉੱਥੋਂ ਹੀ ਕਰਵਾਇਆ ਕਰੋ ਕੰਮ। ਐਵੇਂ ਨਵਿਆਂ ਦੇ ਨਾਲ ਵੀ ਬਹੁਤ ਇੰਸਟਾ 'ਤੇ ਆਈਡੀਆਂ ਪਈਆਂ ਨੇ ਬਹੁਤ ਜ਼ਿਆਦਾ, ਉਹ ਐਡਵਰਟਾਈਜ਼ ਕਰਵਾ ਦਿੰਦੇ ਆ, ਆਪਾਂ ਨੂੰ ਯਕੀਨ ਹੋ ਜਾਂਦਾ ਆਪਾਂ ਨੂੰ, ਕਿਉਂਕਿ ਆਪਾਂ ਜਿਨ੍ਹਾਂ ਦੀ ਵੀਡੀਓ ਦੇਖਦੇ ਹੁੰਦੇ ਹਾਂ, ਜਿਹੜੇ ਐਡ ਕਰਦੇ ਨੇਗੇ, ਆਪਾਂ ਨੂੰ ਉਹਨਾਂ 'ਤੇ ਯਕੀਨ ਹੁੰਦਾ ਵੀ ਜਦ ਇਹਨਾਂ ਨੂੰ ਵਧੀਆ ਭੇਜਿਆ ਆਪਾਂ ਨੂੰ, ਉਹ ਤਾਂ ਉਹਨਾਂ ਨੂੰ ਤਾਂ ਵੈਸੇ ਜਾਣ ਕੇ ਉਹ ਵਧੀਆ ਭੇਜ ਦਿੰਦੇ ਆ, ਕਿਉਂਕਿ ਉਹਨਾਂ ਦਾ ਫਿਰ ਆਪਾਂ ਯਕੀਨ ਬਣਿਆ ਹੁੰਦਾ, ਉਹਨਾਂ ਨੂੰ ਐਂ ਹੁੰਦਾ ਵੀ ਇਹ ਬੰਦੇ ਨੂੰ ਜੇ ਗਲਤ ਭੇਜਤਾ ਸੀ ਵੀ ਇਹ ਗਾਹਾਂ ਸਾਡੀ ਐਡ ਕਿਵੇਂ ਫਿਰ ਗਲਤ ਕਰੂਗਾ, ਤਾਂ ਕਰਕੇ ਉਹਨਾਂ ਨੂੰ ਉਹ ਵਧੀਆ ਭੇਜ ਦਿੰਦੇ ਆ ਗਾਹਾਂ ਵਾਲਿਆਂ ਨੂੰ ਤਾਂ ਉਹ। ਵੈਸੇ ਮੈਂ ਦੇਖਿਆ ਹੋਇਆ, ਮੇਰਾ ਐਕਸਪੀਰੀਅੰਸ, ਮੈਂ ਆਪ ਵੀ boutique ਵਾਲਿਆਂ ਤੋਂ ਪਹਿਲਾਂ, ਕਿਉਂਕਿ ਇਹ ਮੇਰਾ ਕੰਮ ਹੁਣ ਦਾ ਨਹੀਂ ਹੈਗਾ, ਮੈਨੂੰ ਚਾਰ ਪੰਜ ਸਾਲ ਹੋ ਚੁੱਕੇ ਆ ਇਹ ਕੰਮ 'ਚ ਆਏ ਨੂੰ, ਕਾਫੀ ਨੌਲੇਜ ਹੋ ਜਾਂਦੀ ਹੈ ਬੰਦੇ ਨੂੰ ਹੈ ਨਾ। ਅਤੇ ਮੈਂ ਕਈ boutique ਵਾਲਿਆਂ ਤੋਂ ਚਲੋ ਮੰਗਵਾ ਕੇ ਦੇਖ ਚੁੱਕੀ ਹਾਂ ਵੀ, ਕਿਉਂਕਿ ਆਪਾਂ ਨੂੰ ਦੇਖਣਾ ਤਾਂ ਚਾਹੀਦਾ ਹੀ ਹੈ ਨਾ। ਜੇ ਆਪਾਂ ਬਾਹਰ ਜੇ ਘਰੇ ਹੀ ਰਹਾਂਗੇ, ਆਪਾਂ ਨੂੰ ਘਰੋਂ ਤਾਂ ਸਾਰਾ ਕੁਝ ਪਤਾ ਨਹੀਂ ਲੱਗਦਾ, ਜੇ ਆਪਾਂ ਬਾਹਰ ਜਾਵਾਂਗੇ, ਬਾਹਰੋਂ ਕੋਈ ਨੌਲੇਜ ਮਿਲਦੀ, ਆਪਾਂ ਨੂੰ ਪਤਾ ਲੱਗਦਾ ਹੈ ਨਾ। ਮੈਂ ਦੇਖਿਆ ਹੋਇਆ ਗਾ ਵੀ ਮੰਗਵਾ ਕੇ ਉਹ ਦਿਖਾਉਂਦੇ ਕੁਝ ਹੋਰ ਆ, ਬਾਅਦ ਵਿੱਚ ਕਹਿ ਦਿੰਦੇ ਆ ਜੀ ਐ ਨਹੀਂ ਸੀ, ਐਂ ਆਗਾ, ਇਹ ਐਂ ਹੁੰਦਾ ਗਾ, ਵੀ ਜਾਣੀ ਕਿ ਅਗਲੇ ਨੂੰ ਤਾਂ ਪਾਗਲ ਹੀ ਸਮਝਦੇ ਵੀ ਇਹਨਾਂ ਨੂੰ ਤਾਂ ਕੁਝ ਪਤਾ ਨਹੀਂ। ਬਾਕੀ ਪੇਮੈਂਟ ਪਹਿਲਾਂ ਕਰਵਾ ਲੈਣੀ ਆ ਸਾਰੀ ਪੇਮੈਂਟ, ਵੀ ਬਾਅਦ 'ਚੋਂ ਫਿਰ ਐਂ ਵੀ ਕਹਿ ਦੇਣਾ ਵੀ ਇਹ ਰਿਫੰਡ ਨਹੀਂ ਹੁੰਦੀ ਗੀ, ਨਾ ਹੀ ਵਾਪਸ ਹੋਵੇ। ਬਸ ਬੰਦੇ ਨੂੰ ਐ ਉਲਝਾ ਲੈਂਦੇ ਨੇ। ਪਰ ਆਪਣਾ ਕੰਮ ਇਹ ਆ, ਹਰੇਕ ਬੁਟੀਕ ਵਾਲੀ ਪਹਿਲਾਂ ਪੈਸੇ ਲੈਂਦੇ ਹੋਣਗੇ ਜਿਹੜੇ ਤਿਆਰ ਕਰਵਾਉਂਦੇ ਆ, ਪਰ ਆਪਣਾ ਇਹ ਕੰਮ ਆ, ਜਿਨ੍ਹਾਂ ਨੇ ਵੀ ਆਪਣੇ ਤੋਂ ਕਰਵਾਇਆ ਵੀ ਆ ਉਹਨਾਂ ਨੂੰ ਵੀ ਪਤਾ ਹੈਗਾ, ਹੈ ਨਾ, ਅਤੇ ਜਿਨ੍ਹਾਂ ਨੇ ਚਲੋ ਨਵੇਂ ਆਗੇ ਉਹਨਾਂ ਨੂੰ ਵੀ ਚਲੋ ਇਹ ਗੱਲ ਦਾ ਪਤਾ ਲੱਗ ਜੂ। ਆਪਾਂ ਕਦੇ ਵੀ ਪੈਸੇ ਪਹਿਲਾਂ ਨਹੀਂ ਲੈਂਦੇ ਹੈਗੇ, ਆਪਾਂ ਅਗਲੇ ਨੂੰ ਸਾਰਾ ਤਿਆਰ ਕਰਵਾ ਕੇ ਬਾਅਦ ਵਿੱਚ ਆਪਾਂ ਨੂੰ ਅਗਲੇ ਨੂੰ ਜਦੋਂ ਤਸੱਲੀ ਹੋ ਜਾਂਦੀ, ਅਗਲੇ ਨੂੰ ਤਸੱਲੀ ਕਰਵਾ ਕੇ ਸਾਰਾ ਆਪਾਂ ਫੇਰ ਪੇਮੈਂਟ ਲੈਂਦੇ ਹਾਂ। ਆਪਾਂ ਕਦੇ ਵੀ ਦੇਖ ਲਓ, ਇਹ ਵੀ ਆਪਣਾ ਇੱਕ ਵੈਸੇ ਐਵੇਂ ਕਰਦੀ ਨਹੀਂ ਕੋਈ ਵੀ ਬੁਟੀਕ ਵਾਲੀ, ਤੁਸੀਂ ਦੇਖ ਲਿਓ, ਪਹਿਲਾਂ ਐਂ ਕਹਿੰਦੇ ਆ ਵੀ ਜੀ ਇਹਦੇ 'ਤੇ ਸਕੈਨਰ ਕਰ ਦਿਓ ਪਹਿਲਾਂ, ਫਿਰ ਅਸੀਂ ਤੁਹਾਡਾ ਔਡਰ ਬੁੱਕ ਕਰ ਲੈਂਦੇ ਹੈਗੇ। ਕੋਈ ਨਹੀਂ ਐਵੇਂ ਕਰਦਾ, ਪਰ ਆਪਾਂ ਹਮੇਸ਼ਾ ਇੱਦਾਂ ਹੀ ਕਰੀਦਾ ਹੈਗਾ ਵੀ ਹੈ ਨਾ, ਅਗਲੇ ਨੂੰ ਪਹਿਲਾਂ ਚੀਜ਼ ਪਸੰਦ ਵੀ ਤਾਂ ਆਵੇ, ਹੈ ਨਾ। ਆਪਾਂ ਐਵੇਂ ਕਿਸੇ ਨੂੰ ਚੀਜ਼ ਐਵੇਂ ਆਪਦੇ ਵੱਲੋਂ ਪਰ ਆਪਦੇ ਵੱਲੋਂ ਪਰ ਹੈ ਨਾ, ਇੱਕ ਰੱਬ ਦਾ ਡਰ ਵੀ ਹੋਣਾ ਬੰਦੇ ਨੂੰ ਜ਼ਰੂਰ ਚਾਹੀਦਾ। ਕੋਈ ਆਪਾਂ ਚੀਜ਼ ਕਿਸੇ ਨੂੰ ਦੇ ਰਹੇ ਹਾਂ, ਆਪਾਂ ਗਲਤ ਦੇਵਾਂਗੇ, ਉਹ ਵੀ ਜਿਹੜੀ ਆਪਣੀ ਅੱਖਾਂ ਨੂੰ ਚੀਜ਼ ਜੱਚ ਰਹੀ ਉਹ ਦੂਸਰੇ ਨੂੰ ਕਿਵੇਂ ਜੱਚ ਜੂਗੀ, ਹੈ ਨਾ। ਚਲੋ ਆਪਾਂ ਜ਼ਿਆਦਾ ਡੀਪਲੀ ਚਲੇ ਗਏ, ਆਪਾਂ ਤੁਹਾਨੂੰ ਇਹ ਕੰਮ ਬਾਰੇ ਦੱਸਦੇ ਸੀਗੇ। ਅਤੇ ਬਾਕੀ ਹੈ ਨਾ, ਕੰਮ 'ਚ ਬੰਦੇ ਨੂੰ ਬਾਹਰ ਅੰਦਰ ਸਾਰਾ ਕੁਝ ਜਾਣਾ ਪੈਂਦਾ ਹੈਗਾ, ਅਤੇ ਇਹਦੇ ਲਈ ਹੈ ਨਾ ਮੇਰੇ ਹਸਬੈਂਡ ਮੇਰੀ ਬਹੁਤ ਸਪੋਰਟ ਕਰਦੇ ਆ ਹੈ ਨਾ, ਮੇਰੇ ਨਾਲ ਜਿੱਥੇ ਵੀ ਜਾਣਾ ਪੈਂਦਾ। ਜਦੋਂ ਹੁਣ ਸੂਟ ਦਾ ਆਪਾਂ ਦੇਖਦੇ ਹਾਂ ਵੀ ਆਪਾਂ ਸੂਟਾਂ ਦਾ ਕੰਮ ਹੁੰਦਾ, ਲਾਈਨਿੰਗ ਲੈਣੀ, ਲੈਸਸ ਲੈਣੀਆਂ, ਜਾਂ ਇੱਦਾਂ ਦੇ ਹੈ ਨਾ ਕਈ ਹੁੰਦੇ ਆ ਕਿ ਜਿੱਦਾਂ ਵੀ ਤਿਆਰ ਕਰਵਾਉਣਾ, ਕਿਤੇ ਦੇ ਕੇ ਆਉਣਾ, ਫਿਰ ਲੈ ਕੇ ਆਉਣਾ, ਉਹ ਮੇਰੇ ਨਾਲ ਹਮੇਸ਼ਾ ਗਰਮੀ ਆ ਸਰਦੀ ਆ ਹੈ ਨਾ, ਰਾਤ ਨੂੰ ਵੀ ਕਈ ਵਾਰ ਹਨੇਰਾ ਹੋ ਜਾਂਦਾ, ਆਪਾਂ ਨੂੰ ਬਾਹਰ ਜਾਂਦੇ ਹਾਂ ਜਦੋਂ ਪਤਾ ਹੀ ਨਹੀਂ ਲੱਗਦਾ ਹੈ ਨਾ ਕੰਮ 'ਚ, ਕਦੇ ਵੀ ਮੇਰੇ ਨਾਲ ਉਹ ਐਵੇਂ ਨਹੀਂ ਕੀਤਾ ਉਹਨਾਂ ਨੇ ਵੀ ਮੈਂ ਤੈਨੂੰ ਲੈ ਕੇ ਨਹੀਂ ਜਾਣਾ ਐਵੇਂ ਜਾਂ ਤੁਰੇ ਫਿਰਦੇ ਆ ਹੈ ਨਾ, ਕਦੇ ਵੀ ਨਹੀਂ। ਜ਼ਰੂਰ ਮੇਰੀ ਸਪੋਰਟ ਕਰਦੇ ਆ। ਭਾਵੇਂ ਬਾਕੀ ਦੇਣਾ ਤਾਂ ਰੱਬ ਨੇ ਆ, ਮਿਹਨਤ ਆਪਾਂ ਮਿਹਨਤ ਕਰਨੀ ਹੈਗੀ, ਦੇਣਾ ਰੱਬ ਨੇ ਆ, ਘੱਟ ਦੇ ਦੇਵੇ ਵੱਧ ਦੇ ਦੇਵੇ ਉਹਦੀ ਮਰਜ਼ੀ ਆ ਹੈ ਨਾ। ਕਦੇ ਕੰਮ ਚਲੋ ਆਪਾਂ ਨੂੰ ਬਹੁਤ ਵਧੀਆ ਹੁੰਦਾ, ਕਦੇ ਐਂ ਵੀ ਹੋ ਜਾਂਦਾ ਵੀ ਨਹੀਂ ਹੈ ਨਾ, ਘੱਟ ਹੋ ਜਾਂਦਾ, ਉਹ ਉਹਦੀ ਮਰਜ਼ੀ ਆ ਉਹਨੇ ਜਿੰਨਾ ਦੇਣਾ ਗਾ। ਪਰ ਆਪਾਂ ਆਪਦੇ ਵੱਲੋਂ ਕੁਝ ਹੱਥ ਪੱਲਾ ਕਹਿ ਦਈਏ, ਹੱਥ ਆਪਾਂ ਆਪਦੇ ਵੱਲੋਂ ਕੁਝ ਕਰੀਏ ਤਾਂ ਸਹੀ ਹੈ ਨਾ। ਜੇ ਆਪਾਂ ਐਵੇਂ ਹੱਥ 'ਤੇ ਹੱਥ ਧਰ ਕੇ ਘਰੇ ਬੈਠੇ ਰਹੀਏ ਵੀ ਰੱਬ ਦਊਗਾ, ਮੈਨੂੰ ਉਹਦਾ ਕੋਈ ਕੰਮ ਨਹੀਂ ਮਿਲਦਾ, ਕੰਮ ਹੀ ਨਹੀਂ ਹੈਗੇ ਕੋਈ, ਜੇ ਐਂ ਸੋਚੀ ਜਾਈਏ ਐਂ ਤਾਂ ਕੁਝ ਹੁੰਦਾ ਨਹੀਂ ਹੈ ਨਾ, ਆਪਾਂ ਨੂੰ ਆਪ ਕਰਨਾ ਪੈਣਾ ਗਾ। ਬਾਕੀ ਆਪਾਂ ਐ ਨਹੀਂ ਹੈਗਾ ਵੀ ਜੇ ਆਪਾਂ ਇਹ ਕੰਮ ਕਰਦੇ ਹਾਂ ਤਾਂ ਆਪਾਂ ਘਰ ਦੇ ਕੰਮ ਨਹੀਂ ਕਰਨੇ ਹੈਗੇ। ਆਪਾਂ ਸਾਰਾ ਹੈ ਨਾ ਘਰੋਂ ਵੀ ਕਰਕੇ ਜਾਂਦੇ ਹਾਂ, ਫਿਰ ਬਾਹਰ ਕਰਕੇ ਆਉਂਦੇ ਹਾਂ, ਫੇਰ ਆ ਕੇ ਕਰਦੇ ਹਾਂ। ਇਹ ਵੀ ਨਹੀਂ ਹੈਗਾ ਲੋਕਾਂ ਨੂੰ ਕਈ ਵਾਰ ਐਵੇਂ ਹੋ ਜਾਂਦਾ ਬਸ ਇਹ ਤਾਂ ਐਂ ਤੁਰੀ ਫਿਰਦੀ ਰਹਿੰਦੀ ਆ ਸੈਰਾਂ 'ਤੇ, ਆਪਦੇ ਹੀ ਹੁੰਦੇ ਆ ਵਿੱਚ ਰਿਸ਼ਤੇਦਾਰ, ਕੋਈ ਦੂਰੋਂ ਵੀ ਨਹੀਂ ਹੈਗੇ। ਹੁਣ ਕਿਹਾ ਹੁਣ ਜੇ ਮੂੰਹ 'ਤੇ ਕਹਿ ਦਈਏ ਕਿਸੇ ਨੂੰ, ਫਿਰ ਅਗਲਾ ਕਹਿੰਦਾ ਹੈ ਨਾ ਲੈ ਇਹ ਐਂ ਬੋਲਦੀ ਹੈਗੀ। ਬਸ ਇਹ ਬੋਲਣਾ ਹੀ ਲੋਕਾਂ ਨੂੰ ਪਸੰਦ ਨਹੀਂ ਹੈਗਾ, ਆਪ ਕੁਝ ਵੀ ਬੋਲੀ ਜਾਣ ਪਰ ਉਹ ਦੂਸਰੇ ਬੰਦਾ ਕਿ ਅਗਲਾ ਕਹਿੰਦਾ ਬੋਲੇ ਨਾ, ਬਸ ਇਹ ਐਂ ਹੀ ਸਮਝਦੇ ਆ ਲੋਕ ਹੈ ਨਾ ਵਿੱਚ ਤਾਂ ਬਸ ਇਹ ਤਾਂ ਐਂ ਤੁਰੇ ਫਿਰਦੇ ਨੇਗੇ, ਬਸ ਕੀ ਇਹਨਾਂ ਨੂੰ ਬਚਦਾ ਕਰਦਾ ਕੀ ਇਹ ਕੁਛ ਮਰਜ਼ੀ ਹੋਵੇ, ਆਪਦੇ ਵੱਲੋਂ ਕੁਝ ਕਰ ਤਾਂ ਰਹੇ ਆ, ਤੁਹਾਡੇ ਵਾਂਗੂ ਇਕੱਲੀਆਂ ਚੁਗਲੀਆਂ ਤਾਂ ਨਹੀਂ ਕਰ ਰਹੇ ਵੀ ਜੇ ਕਿਸੇ ਦੇ ਸਿਰ 'ਤੇ ਖਾ ਰਹੇ ਆ, ਡਿਪੈਂਡ ਆਂਗੇ ਕਿਸੇ 'ਤੇ। ਆਪਦਾ ਆਪ ਐ ਦਮ ਹੈਗਾ ਗਾ ਵੀ ਹਾਂ ਵੀ ਮੈਂ ਆਪ ਕਮਾ ਰਹੀ ਹਾਂ, ਆਪਦੇ 'ਤੇ ਆਪ ਲਾ ਰਹੀ ਹਾਂ।
ਹੈ ਨਾ। ਆਪਣੇ 'ਚ ਦਮ ਤਾਂ ਹੈਗਾ ਕਹਿਣ ਦਾ, ਇਹ ਤਾਂ ਨਹੀਂ ਗਾ ਵੀ ਤੁਹਾਡੇ ਤੋਂ ਪੈਸੇ ਮੰਗ ਰਹੇ, ਕਿਸੇ ਤੋਂ ਕੋਈ ਮੰਗਣ ਜਾਂਦਾ ਗਾ। ਨਾ ਦੇਣ ਯੋਗ ਹੈਗਾ ਵੀ ਨਹੀਂ ਕੋਈ ਇੱਥੇ, ਵੈਸੇ ਕਿਸੇ ਨੂੰ ਕੋਈ ਦੇਣ ਯੋਗ ਨਹੀਂ ਹੈਗਾ। ਲੋਕਾਂ ਨੇ ਗੱਲਾਂ ਬਣਾਉਣੀਆਂ ਨੇ ਬਸ, ਜਿੰਨੀਆਂ ਮਰਜ਼ੀ ਵੱਧ ਬਣਾ ਲੈਣ, ਘੱਟ ਬਣਾ ਲੈਣ। ਸਾਰਿਆਂ ਨੂੰ ਆਪਦੀ ਜ਼ਿੰਮੇਵਾਰੀਆਂ, ਫਰਜ਼ ਪਤਾ ਹੀ ਹੁੰਦੇ ਆ। ਵਿਆਹ ਦਾ ਨਾਮ ਹੀ ਇੱਕ ਆਪਾਂ ਜੇ ਦੇਖੀਏ ਵੀ ਇੱਕ ਜ਼ਿੰਮੇਵਾਰੀ ਆ ਨਾ, ਵਿਆਹ ਦਾ ਨਾਮ ਜ਼ਿੰਮੇਵਾਰੀ ਆ ਵੀ ਆਪਾਂ ਘਰੇ ਸਾਰਾ ਦੇਖਣਾ, ਆਹ ਕੰਮ ਦੇਖ ਲਓ, ਆਹ ਦੇਖ ਲਓ, ਵੀ ਇੱਥੇ ਕਿੰਨਾ ਖਰਚਾ ਕਰਨਾ, ਇੱਥੇ ਨਹੀਂ ਕਰਨਾ, ਹੈ ਨਾ। ਵੀ ਆਪਾਂ ਨੂੰ ਸਾਰਾ ਸਮਝ ਆ ਜਾਂਦੀ ਹੈ ਜ਼ਿੰਮੇਵਾਰੀ ਜਦੋਂ ਆਪਾਂ ਪੈਂਦੇ ਹੈਗੇ। ਪਰ ਲੋਕਾਂ ਨੂੰ ਇੱਦਾਂ ਲੱਗਦਾ ਵੀ ਸਾਡੇ ਹੱਥ ਸਾਨੂੰ ਹੀ ਪਤਾ ਸਾਰਾ ਕੁਝ, ਵੀ ਇਹ ਤਾਂ ਬਸ ਐਵੇਂ ਹੀ, ਇਹਨਾਂ ਨੂੰ ਕੀ ਪਤਾ ਗਾ, ਐਂ ਸਮਝਦੇ ਆ। ਜਿਹੜਾ ਬਾਹਰ ਅੰਦਰ ਜਾਂਦੇ ਆ ਨਾ, ਉਹਨਾਂ ਨੂੰ ਤਾਂ ਐਂ ਸਮਝਦੇ ਆ ਲੋਕ ਵੀ ਬਸ ਇਹ ਤਾਂ ਤੁਰਨ ਫਿਰਨ ਵਾਲੇ ਹੀ ਆ, ਇਹਨਾਂ ਨੂੰ ਤਾਂ ਘਰ ਦਾ ਹੈ ਹੀ ਨਹੀਂ ਗਾ। ਪਰ ਲੋਕ ਬਸ ਐਵੇਂ ਵੀ ਘਰੇ ਤੁਸੀਂ ਆ ਕੇ ਕੰਮ ਕਰਕੇ ਜਾਂਦੇ ਹੋ, ਬੰਦਾ ਆਪ ਹੀ ਕਰਦਾ ਹੋਊ। ਕਿਸੇ ਦੇ ਘਰੇ ਕੋਈ ਰੋਟੀ ਆ ਕੇ ਦੇਣ ਨਹੀਂ ਲੱਗਿਆ ਹੈਗਾ, ਆਪਣੇ ਘਰੇ ਕੋਈ ਕਿਸੇ ਨੇ ਨਾ ਆਪਣੇ ਘਰੇ ਕੋਈ ਕਿਸੇ ਨੇ ਸੁੱਟ ਸੱਟ ਕੇ ਜਾਣਾ ਕੋਈ। ਜੇ ਵਿਹਲੇ ਬੈਠੇ ਆ ਤਾਂ ਵੀ ਲੋਕਾਂ ਨੇ ਕਹਿ ਦੇਣਾ, ਲੈ ਪੜ੍ਹੇ ਲਿਖੇ ਐ ਬੈਠੇ ਨੇ, ਜੇ ਕਰਨ ਲੱਗ ਗਏ ਫਿਰ ਵੀ ਲੈ ਹੁਣ ਤਾਂ ਇਹਨਾਂ ਨੂੰ ਪੈਸੇ ਦਿਖਣ ਲੱਗ ਗਏ, ਇਹ ਤਾਂ ਐਂ ਫਿਰਦੇ ਆ, ਬਥੇਰਾ ਇਹਨਾਂ ਦੇ ਕੋਲੇ ਆਏ ਆਈਆਂ। ਬਸ ਆਹੀ ਕੁਝ ਹੈ ਲੋਕਾਂ ਕੋਲ ਤਾਂ। ਜੇ ਤੁਸੀਂ ਕੋਈ ਵੀ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਦਿਲੋਂ ਚਾਹਨਾ ਹੋਣੀ ਚਾਹੀਦੀ ਆ ਨਾ ਆਪਾਂ ਕੰਮ ਕਰੀਏ। ਅਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਜੋ ਵੀ ਸੂਟ ਤਿਆਰ ਕਰਵਾਏ ਜਾਂਦੇ ਨੇ ਉਹਨਾਂ ਦੀਆਂ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਬਸ ਕਈ ਵਾਰ ਹੈ ਨਾ ਸਮਾਂ ਹੀ ਨਹੀਂ ਹੁੰਦਾ ਗਾ, ਕਿਉਂਕਿ ਅੱਜ ਕੱਲ੍ਹ ਹਰ ਕੋਈ ਕਾਹਲੀ 'ਚ ਇੱਦਾਂ ਹੁੰਦਾ ਗਾ ਵੀ ਬਸ ਕੱਪੜਾ ਜੀ ਇੰਨੇ ਦਿਨਾਂ 'ਚ ਸਾਨੂੰ ਚਾਹੀਦਾ ਗਾ, ਫਿਰ ਜਲਦੀ ਜਲਦੀ ਸਾਰਾ ਕੰਮ ਕਰਾਉਣਾ। ਕਈ ਵਾਰ ਵੀਡੀਓ ਦਾ ਵੈਸੇ ਮੈਨੂੰ ਸ਼ੌਂਕ ਬਹੁਤ ਆ, ਪਰ ਇਹ ਹੋ ਜਾਂਦਾ ਕਈ ਵਾਰ ਨਹੀਂ ਬਣਾਈ ਜਾਂਦੀ, ਜਾਂ ਕਈ ਵਾਰ ਬਣਾਈ ਹੋਈ ਪਈ ਰਹਿ ਜਾਂਦੀ ਆ, ਆਈਂ ਅਪਲੋਡ ਕਰਨ ਦਾ ਟਾਈਮ ਹੀ ਲੱਗਦਾ, ਉਹ ਵੀ ਬੈਕ ਪਿੱਛੇ ਪਿੱਛੇ ਜਾਈ ਜਾਂਦੀ ਹੈ ਜਾਂ ਡਿਲੀਟ ਹੋ ਜਾਂਦੀ ਹੈ, ਐਵੇਂ ਵੀ ਹੋ ਜਾਂਦਾ ਗਾ। ਵੈਸੇ ਕੋਸ਼ਿਸ਼ ਕਰਿਆ ਕਰੀਏ ਵੀ ਤੁਹਾਨੂੰ ਸਿਲਾਈ ਕਰਾ ਕੇ ਭਾਵੇਂ ਹੈ ਨਾ ਜਿਵੇਂ ਵੀ ਦਿਖਾਇਆ ਕਰੀਏ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਅੱਗੇ ਵੀਡੀਓ ਲੈ ਕੇ ਆਵਾਂਗੇ ਹੋਰ। ਇਹ ਆਪਣਾ ਕੰਮ ਸੀਗਾ। ਕੋਈ ਵੀ ਤੁਸੀਂ ਕਿਸੇ ਨੇ ਵੀ ਹੈ ਨਾ ਸੂਟ ਤਿਆਰ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ ਲੈਣਾ ਗਾ, ਤੁਸੀਂ ਸਾਡੇ ਨਾਲ ਹੈ ਨਾ ਗੱਲਬਾਤ ਕਰ ਸਕਦੇ ਹੋਗੇ, ਪੁੱਛ ਸਕਦੇ ਹੋ ਕੁਝ ਵੀ ਪੁੱਛਣਾ ਗਾ। ਅਤੇ ਆਪਣਾ ਪ੍ਰਾਈਜ਼ ਵੀ ਇੱਦਾਂ ਨਹੀਂ ਹੈਗਾ ਵੀ ਬੁਟੀਕ ਵਾਲੇ ਜਿਵੇਂ ਹੁੰਦੀਆਂ ਨੇਗੀਆਂ, ਇੱਕ ਬੁਟੀਕ ਦਾ ਤਾਂ ਨਾਮ ਹੀ ਹੈਗਾ ਇਹ ਤਾਂ ਹੈ ਨਾ, ਆਪਣਾ ਇੱਦਾਂ ਪ੍ਰਾਈਜ਼ ਨਹੀਂ ਹੈਗਾ। ਆਪਣੀ ਸਿਲਾਈ ਵੀ ਸਾਰਾ ਕੁਝ ਬਹੁਤ ਵਧੀਆ ਹੈਗਾ ਅਤੇ ਬਾਕੀ ਜਿਹੜੇ ਕਰਾ ਰਹੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ। ਅਤੇ ਹਾਂਜੀ, ਇਹੀ ਆਪਾਂ ਅੱਜ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਅੱਗੇ ਅੱਗੇ ਆਪਾਂ ਨਾ ਸੂਟਾਂ ਦੀ ਵੀਡੀਓ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ, ਜੋ ਵੀ ਤਿਆਰ ਕਰਵਾਏ ਨੇ ਵੀ ਕਿੱਦਾਂ ਦੇ ਕਰਵਾਏ ਨੇ ਨਾ, ਕੋਸ਼ਿਸ਼ ਕਰਿਆ ਕਰਾਂਗੇ ਵੀਡੀਓ ਅਪਲੋਡ ਕਰਿਆ ਕਰੀਏ ਹੈ ਨਾ, ਅਪਡੇਟ ਮਿਲਦੀ ਰਹਿੰਦੀ ਹੈ ਫਿਰ ਇੱਦਾਂ ਵਧੀਆ ਹੈ ਨਾ। ਅਤੇ ਹਾਂਜੀ, ਇਹੀ ਵੀਡੀਓ ਸੀ, ਇੱਥੇ ਆਪਾਂ ਵੀਡੀਓ the and ਕਰਦੇ ਹਾਂ। ਧੰਨਵਾਦ ਜੀ।